ਹਰ ਇੱਕ ਜਿੱਤ ਦੇ ਪਿੱਛੇ ਹਾਰ ਛੁਪੀ ਹੈ, ਹਾਰ ਦੇ ਪਿੱਛੇ ਇੱਕ ਜਿੱਤ ਛੁਪੀ ਹੈ। ਤੇ ਮਕਸਦ ਮੇਰਾ ਸਰ ਇਹ ਆ ਕਿ ਗੁਰੂ ਦੀ ਨਗਰੀ ਦੇ ਵਿੱਚ ਵਿਕਾਸ ਹੋਣਾ। ਮੇਰੀ ਕੋਸ਼ਿਸ਼ ਹੈ ਕਿ ਮੈਂ ਜਿੱਤਣ ਤੋਂ ਬਾਅਦ ਲੋਕ ਸਭਾ ਦੀ ਚੋਣਾਂ ਤੇ ਮੈਂ ਇੰਡਸਟਰੀ ਲੈ ਕੇ ਆਵਾਂ ਕਿ ਸਾਡੇ ਜਿਹੜੇ ਨੌਜਵਾਨ ਪੰਜਾਬੀ ਲੋਕ ਨੇ, ਉਹ ਬਾਹਰ ਪਲਾਇਨ ਕਰਕੇ ਨਾ ਜਾਣ। ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਫਾਲੋਅਰ ਹਾਂ ਔਰ ਉਹਨਾਂ ਦੇ ਵਿਚਾਰਧਾਰਾ ਤੋਂ ਸਹਿਮਤ ਹਾਂ ਔਰ ਭਾਰਤ ਦੇ ਰਾਸ਼ਟਰਪਿਤਾ ਦਾ ਉਹਨਾਂ ਦਾ ਉਪਾਧੀ ਮਿਲੀ ਉਹਨਾਂ ਨੂੰ ਆ ਔਰ ਉਹਨਾਂ ਨੂੰ ਤੇ ਮੰਨਦਾ ਹੀ ਮੰਨਦਾ, ਸਰਦਾਰ ਭਗਤ ਸਿੰਘ ਜੀ ਨੂੰ ਮੰਨਦਾ, ਕਰਤਾਰ ਸਿੰਘ ਸਰਾਭਾ ਜੀ ਨੂੰ ਮੈਂ ਮੰਨਦਾ। ਸਰ, ਜ਼ਮਾਨਤ ਜ਼ਬਤ ਜ਼ਰੂਰ ਹੁੰਦੀ, ਪਰ ਇੱਕ ਨਾ ਇੱਕ ਦਿਨ मैं होऊंगा कामयाब। मेरे को कुछ भी नहीं है, ना हाथी है ना घोड़ा है, मुझे जनता के दरबार में ई रिक्शे पे जाना है।
ਤੁਸੀਂ 11 ਵਾਰੀ ਫੇਲ ਹੋ ਚੁੱਕੇ ਹੋ।
ਕੋਈ ਗੱਲ ਨਹੀਂ, ਹੁਣ 12ਵੀਂ 13ਵੀਂ ਵਾਰ ਮੈਂ ਪਾਸ ਹੋਵਾਂਗਾ, ਇਸ ਵਾਰ ਮੈਂ ਪਾਸ ਹੋਵਾਂਗਾ।
ਲੋਕ ਸਭਾ ਚੋਣਾਂ ਦਾ ਮੌਸਮ ਹੈ ਤਾਂ ਇਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੰਗ ਵੇਖਣ ਨੂੰ ਮਿਲਦੇ ਹੈ, ਲੇਕਿਨ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੇ ਕੈਂਡੀਡੇਟ ਨਾਲ ਚਲਾ ਰਹੇ ਹਾਂ ਜੋ ਕਿ ERickshaw ਚਲਾਉਂਦੇ ਨੇ। ਜੀ ਹਾਂ, ਔਰ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਲਕਿ 12ਵਾਂ ਇਲੈਕਸ਼ਨ ਜਿਹੜਾ ਹੈ ਉਹਨਾਂ ਵੱਲੋਂ ਲੜਿਆ ਜਾ ਚੁੱਕਾ ਹੈ। ਔਰ ਅੱਜ ਤੱਕ ਸ਼ਾਇਦ ਹੀ ਕੋਈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਕਿ 12 ਇਲੈਕਸ਼ਨ ਲੜ ਚੁੱਕਾ ਹੋਵੇ। ਲੇਕਿਨ ਇਹ ਸੱਚ ਹੈ ਕਿ ਅੰਮ੍ਰਿਤਸਰ ਦਾ ਇੱਕ ਉਮੀਦਵਾਰ ਜਿਹੜਾ ਇਸ ਵੇਲੇ ਪੁਲਿਸ ਸਿਕਿਉਰਿਟੀ ਦੇ ਵਿੱਚ ਹੈ ਔਰ ਉਹ ਸ਼ਖਸ ਜਿਹੜਾ ਹੈ 12ਵਾਂ ਇਲੈਕਸ਼ਨ ਜਿਹੜਾ ਹੈ ਲੜ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕੱਪੜੇ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਸ਼ਖਸ ਇੱਕ ਅਲੱਗ ਸੋਚ ਦਾ ਮਾਲਕ ਹੋਏਗਾ ਔਰ ਇਸ ਸ਼ਖਸ ਦਾ ਨਾਮ ਹੈ ਸ਼ਾਮ ਲਾਲ ਗਾਂਧੀ। ਨਾਮ ਸ਼ਾਮ ਲਾਲ ਸੀ, ਲੇਕਿਨ ਮਹਾਤਮਾ ਗਾਂਧੀ ਜੀ ਦੀ ਸੋਚ ਨੂੰ ਮੰਨਦੇ ਸੀ। ਤਾਂ ਤੁਸੀਂ ਦੇਖੋ, ਪਹਿਰਾਵਾ ਵੀ ਮਹਾਤਮਾ ਗਾਂਧੀ ਜੀ ਵਰਗਾ ਦਾ ਹੈ ਔਰ ਚਿੱਟਾ ਕੁਰਤਾ ਪਜਾਮਾ ਪਾ ਕੇ, ਸਿਰ ਦੇ ਉੱਤੇ ਟੋਪੀ ਲਾ ਕੇ ਤਾਂ ਪੁਲਿਸ ਜਿਹੜਾ ਸਿਕਿਉਰਿਟੀ ਹੈ ਉਸ ਦੇ ਵਿੱਚ ਚੋਣ ਲੜਦੇ ਨੇ। ਤਾਂ ਹਥਿਆਰ ਜਿਹੜਾ ਚੋਣ ਲੜਨ ਵਾਸਤੇ ਹੈ ਉਹਨਾਂ ਦਾ ERickshaw ਹੈ, ਕਿਉਂਕਿ ਇਹ ERickshaw ਚਲਾਉਂਦੇ ਨੇ। ਤਾਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹ ਕਿਉਂ ਲੜਦੇ ਹੋ ਚੋਣ ਇਸ ਤਰੀਕੇ ਦੇ ਨਾਲ, 12 ਚੋਣਾਂ ਤੁਸੀਂ ਲੜ ਚੁੱਕੇ ਹੋ, ਕੀ ਮਕਸਦ ਕੀ ਹੈ ਔਰ ਹਰ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤਾਂ ਜ਼ਬਤ ਹੋਈਆਂ, ਕੀ ਕਾਰਨ ਹੈ?
ਸਰ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਇਹ ਹਰ ਇੱਕ ਜਿੱਤ ਦੇ ਪਿੱਛੇ ਹਾਰ ਛੁਪੀ ਹੈ, ਹਾਰ ਦੇ ਪਿੱਛੇ ਇੱਕ ਜਿੱਤ ਛੁਪੀ ਹੈ। ਤੇ ਮਕਸਦ ਮੇਰਾ ਸਰ ਇਹ ਆ ਕਿ ਗੁਰੂ ਦੀ ਨਗਰੀ ਦੇ ਵਿੱਚ ਵਿਕਾਸ ਹੋਣਾ ਔਰ ਤਰੱਕੀ ਹੋਣਾ ਔਰ ਸਾਡੀ ਗੁਰੂ ਰਾਮਦਾਸ ਦੀ ਨਗਰੀ ਜਿਹੜੀ ਹੈ ਉਹ ਚੜ੍ਹਦੀ ਕਲਾ ਵਿੱਚ ਰਵੇ। ਔਰ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੰਡਸਟਰੀ ਖਤਮ ਹੋ ਚੁੱਕੀ ਹੈ।
ਇੱਕ ਸ਼ੂਨਯ ਲੈਵਲ ਤੇ ਹੁੰਦੀ ਹੈ, ਸ਼ੂਨਯ ਵੀ ਹੈ ਨਹੀਂ ਹੈ। ਔਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਕਾਰੋਬਾਰ ਨਹੀਂ ਮਿਲਦਾ। ਪੜ੍ਹ ਲਿਖ ਜਾਂਦੇ ਨੇ, ਸਰਕਾਰੀ ਨੌਕਰੀ ਨਹੀਂ ਮਿਲਦੀ, ਪ੍ਰਾਈਵੇਟ ਨੌਕਰੀ ਨਹੀਂ ਮਿਲਦੀ ਆ, ਉਹ ਫਿਰ ਵਿਦੇਸ਼ਾਂ ਨੂੰ ਪਲਾਇਨ ਕਰਕੇ ਜਾਂਦੇ ਨੇ। ਸਾਡਾ ਅੰਮ੍ਰਿਤਸਰ ਕੀ, ਸਾਡਾ ਪੰਜਾਬ ਵੀ ਖਾਲੀ ਹੋ ਚੁੱਕਿਆ ਹੈ। ਮੇਰੀ ਕੋਸ਼ਿਸ਼ ਹੈ ਕਿ ਮੈਂ ਜਿੱਤਣ ਤੋਂ ਬਾਅਦ ਲੋਕ ਸਭਾ ਦੀ ਚੋਣਾਂ ਤੇ ਮੈਂ ਇੰਡਸਟਰੀ ਲੈ ਕੇ ਆਵਾਂ ਕਿ ਸਾਡੇ ਜਿਹੜੇ ਨੌਜਵਾਨ ਪੰਜਾਬੀ ਲੋਕ ਨੇ, ਉਹ ਬਾਹਰ ਪਲਾਇਨ ਕਰਕੇ ਨਾ ਜਾਣ।
ਪਰ ਸਵਾਲ ਹੈ ਕਿ ਏਡੇ ਵੱਡੇ ਜਿਹੜਾ ਮਹਾਸਮਰ ਚੱਲ ਰਿਹਾ ਇਸ ਵੇਲੇ, ਵੱਡੇ ਵੱਡੇ ਲੋਕ ਨੇ, ਦਿੱਗਜ ਲੋਕ ਨੇ, ਵੱਡੇ ਵੱਡੇ ਉਹਨਾਂ ਕੋਲ ਪੈਸਾ ਹੈ, ਵੱਡੀ ਵੱਡੀ ਸੋਚ ਹੈ, ਉਹਦੇ ਵਿੱਚ ਤੁਸੀਂ ਕਿਵੇਂ ਕੰਮ ਕਰ ਲਓਗੇ? ਕਿਵੇਂ ਤੁਸੀਂ ਈ ਰਿਕਸ਼ਾ ਦੇ ਮਾਧਿਅਮ ਨਾਲ ਲੋਕਾਂ ਤੱਕ ਆਪਣੀ ਸੋਚ ਲੈ ਕੇ ਜਾਓਗੇ?
ਜੀ, ਲੋਕ ਸਭਾ ਦੇ ਵਿੱਚ ਨੌ ਹਲਕੇ ਨੇ, ਹਰ ਹਲਕੇ ਦੇ ਵਿੱਚ ਮੈਂ ਜਾਵਾਂਗਾ ਔਰ ਲੋਕਾਂ ਦੇ ਵਿੱਚ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗਾ।
ਤਾਂ ਤੁਸੀਂ ਤੁਹਾਡਾ ਸਫੇਦ ਕੁਰਤਾ ਪਜਾਮਾ ਕਿਉਂ, ਤੁਹਾਨੂੰ ਗਾਂਧੀ ਕਿਉਂ ਕਹਿੰਦੇ, ਸ਼ਾਮ ਲਾਲ ਗਾਂਧੀ ਕਿਉਂ ਕਹਿੰਦੇ ਨੇ?
ਜੀ, ਮੈਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਫਾਲੋਅਰ ਹਾਂ ਔਰ ਉਹਨਾਂ ਦੇ ਵਿਚਾਰਧਾਰਾ ਤੋਂ ਸਹਿਮਤ ਹਾਂ ਔਰ ਭਾਰਤ ਦੇ ਰਾਸ਼ਟਰਪਿਤਾ ਦਾ ਉਹਨਾਂ ਦਾ ਉਪਾਧੀ ਮਿਲੀ ਉਹਨਾਂ ਨੂੰ ਆ ਔਰ ਉਹਨਾਂ ਨੂੰ ਤੇ ਮੰਨਦਾ ਹੀ ਮੰਨਦਾ, ਸਰਦਾਰ ਭਗਤ ਸਿੰਘ ਜੀ ਨੂੰ ਮੰਨਦਾ, ਕਰਤਾਰ ਸਿੰਘ ਸਰਾਭਾ ਜੀ ਨੂੰ ਮੈਂ ਮੰਨਦਾ, ਊਧਮ ਸਿੰਘ ਜੀ ਨੂੰ ਵੀ ਮੈਂ ਮੰਨਦਾ ਹਾਂ।
ਗਾਂਧੀ ਜੀ ਨੂੰ ਕਿਉਂ ਮੰਨਦੇ ਹੋ?
ਗਾਂਧੀ ਜੀ ਦੇ ਨਾਲ ਮੈਂ ਵਿਚਾਰ ਤਾਂ ਕਿਉਂਕਿ ਉਹਨਾਂ ਨੇ ਕੋਈ ਵੀ ਕੰਮ ਕੀਤਾ ਜ਼ਿੰਦਗੀ ਵਿੱਚ ਲੜਾਈ ਦੇ ਨਾਲ ਨਹੀਂ, ਪ੍ਰੇਮ ਦੇ ਨਾਲ ਕੀਤਾ ਹੈ ਔਰ ਲੜਾਈ ਨੂੰ ਆਪਣਾ ਹਥਿਆਰ ਨਹੀਂ ਬਣਾਇਆ, ਪਿਆਰ ਔਰ ਸੱਤ ਨੂੰ ਆਪਣਾ ਹਥਿਆਰ ਬਣਾ ਕਰ ਦੇਸ਼ ਨੂੰ ਆਜ਼ਾਦ ਕਰਵਾਇਆ।
ਤਾਂ ਹੁਣ ਤੁਸੀਂ ਅੱਜ ਤੱਕ ਜਿੰਨੀਆਂ ਵੀ ਚੋਣਾਂ ਲੜੀਆਂ, ਉਹਦੇ 'ਚ ਜ਼ਮਾਨਤ ਜ਼ਬਤ ਹੋਈ ਹੈ ਤੁਹਾਡੀ, ਤਾਂ ਇੱਕ ਵਾਰ ਫੇਰ ਤੁਸੀਂ ਇਸ ਵਾਰ ਕੀ ਸੋਚ ਕੇ ਚੱਲੇ ਹੋ?
ਸਰ, ਜ਼ਮਾਨਤ ਜ਼ਬਤ ਜ਼ਰੂਰ ਹੁੰਦੀ, ਪਰ ਇੱਕ ਨਾ ਇੱਕ ਦਿਨ ਮੈਂ ਹੋਊਂਗਾ ਕਾਮਯਾਬ। ਜੀ, ਇਹ ਮੈਂ ਸੋਚ ਕੇ ਤੁਰਦਾ ਹਾਂ। ਔਰ ਦੇਖੋ, ਇੱਥੇ ਤੁਸੀਂ ਵੇਖਿਆ ਹੋਏਗਾ ਕਿ ਹਿੰਦੁਸਤਾਨ ਦੇ ਟੌਪ ਦੇ ਵਕੀਲ ਅਰੁਣ ਜੇਟਲੀ ਸਾਹਿਬ ਵੀ ਆਏ ਸੀ, ਕਿੰਨਾ ਰੁਪਈਆ ਲਾ ਕੇ ਚਲੇ ਗਏ, ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਉਦੋਂ ਵੀ ਮੈਂ ਲੋਕ ਸਭਾ ਦੀ ਚੋਣ ਲੜਿਆ ਸੀ। ਤੇ ਮੈਂ ਤੇ ਕੁਛ ਵੀ ਨਹੀਂ ਆ, ਮੇਰੇ ਕੋਲ ਕੁਛ ਵੀ ਨਹੀਂ ਹੈ, ना हाथी है ना घोड़ा है, मुझे जनता के दरबार में ई रिक्शे पे जाना है।
ਈ ਰਿਕਸ਼ਾ ਤੇ ਜਾਣਾ।
ਜਾਣਾ ਹੈ।
ਤੇ ਈ ਰਿਕਸ਼ਾ 'ਚ ਜਦੋਂ ਤੁਸੀਂ ਜਾਂਦੇ ਹੋ ਤਾਂ ਲੋਕ ਤੁਹਾਨੂੰ ਕਹਿੰਦੇ ਨਹੀਂ ਕਿ ਇੱਕ ਵੱਖਰੇ ਤਰੀਕੇ ਦਾ ਕੈਂਡੀਡੇਟ ਆਇਆ, ਦੋ ਪੁਲਿਸ ਵਾਲੇ ਨਾਲ ਨੇ, ਦੋ ਬਹਾਦਰ ਪੰਜਾਬ ਪੁਲਿਸ ਦੇ ਜਵਾਨ ਤੁਹਾਨੂੰ ਮਿਲੇ ਆ, ਤੇ ਨਾਲ ਜਿਹੜਾ ਤੁਸੀਂ ਈ ਰਿਕਸ਼ਾ 'ਚ ਜਾਂਦੇ ਹੋ?
ਸਰ, ਮੈਂ ਜਿੱਥੇ ਜਾਂਦਾ ਉੱਥੇ ਲੋਕ ਮੈਨੂੰ ਬਹੁਤ ਕਰੀਬ ਨਿਗਾਹ, ਜਿਸ ਤਰ੍ਹਾਂ ਕੋਈ ਹੀਰੇ ਨੂੰ, ਸੋਨਾ ਨੂੰ ਐਂ ਕਰਕੇ ਵੇਖਦਾ, ਉਸ ਤਰ੍ਹਾਂ ਮੈਨੂੰ ਲੋਕ ਵੇਖਦੇ ਨੇ। ਜਿੰਨਾ ਚਿਰ ਅਗਲੀ ਗਲੀ ਵਿੱਚ ਮੈਂ ਸੱਜੇ ਬੰਨੇ ਨਹੀਂ ਮੁੜ ਜਾਂਦਾ, ਉਨੀ ਦੇਰ ਦੇਖਦੇ ਰਹਿੰਦੇ ਆ। ਉਹਦਾ ਕਾਰਨ ਇਹ ਆ ਕਿ ਕਹਿੰਦੇ ਕਿ ਇਹ ਵੀ ਇੱਕ ਗਰੀਬ ਬੰਦਾ, ਈ ਰਿਕਸ਼ਾ ਆਟੋ ਚਲਾਉਣ ਵਾਲਾ, ਈ ਰਿਕਸ਼ਾ ਚਲਾਉਣ ਵਾਲਾ ਬੰਦਾ, ਸਵਾਰੀ ਢੋਣ ਵਾਲਾ ਬੰਦਾ ਵੀ ਖੜ੍ਹਾ ਵਾ ਔਰ ਹਰ ਵਾਰੀ ਖਲੋਂਦਾ ਵਾ, ਤੇ ਇਹਨਾਂ ਨੂੰ ਵੀ ਜਿੱਤਣਾ ਚਾਹੀਦਾ ਤੇ ਇਹੀ ਉਹਨਾਂ ਦੇ ਕਸ਼ਮਕਸ਼ ਵਿੱਚ ਰਹਿੰਦਾ ਹੈ। ਬਾਕੀ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਲੋਕਾਂ ਨੇ, ਔਰ 92 ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਦਿੱਤੀ, ਪੂਰਾ ਭਰਵਾਂ ਹੁੰਗਾਰੇ ਦੇ ਨਾਲ। ਉਹਨਾਂ ਕੋਲ, ਲੋਕਾਂ ਕੋਲ ਬੜੀ ਆਸ ਸੀ, ਪਰ ਉਹ ਆਪਣੇ ਉਹਨਾਂ ਦੇ ਆਸ ਤੇ ਖਰੇ ਨਹੀਂ ਉਤਰੇ। ਆਮ ਆਦਮੀ ਪਾਰਟੀ ਨੂੰ ਮੌਕਾ ਮਿਲ ਗਿਆ, ਬੀਜੇਪੀ ਨੂੰ ਵੀ ਮੌਕਾ ਮਿਲਿਆ ਸ਼੍ਰੀ ਰਾਮਦਾਸ ਗੁਰੂ ਦੀ ਨਗਰੀ ਦੇ ਵਿੱਚੋਂ, ਕਾਂਗਰਸ ਨੂੰ ਮੌਕਾ ਮਿਲਿਆ, ਬੀਜੇਪੀ ਨੂੰ ਮੌਕਾ ਮਿਲਿਆ, ਹਰ ਪਾਰਟੀਆਂ ਨੂੰ ਮੌਕਾ ਮਿਲਿਆ, ਅਕਾਲੀ ਦਲ ਨੂੰ ਵੀ ਮੌਕਾ ਮਿਲਿਆ, ਪਰ ਅੰਮ੍ਰਿਤਸਰ ਜਿਹੜੀ ਗੁਰੂ ਦੀ ਨਗਰੀ ਹੈ, ਇੱਕ ਵੀ ਇੰਡਸਟਰੀ ਲਿਆ ਨਹੀਂ ਸਕੇ ਉਹ।
ਪਰ ਤੁਸੀਂ ਇੰਡਸਟਰੀ ਦਾ ਦਰਦ ਕਿਵੇਂ ਜਾਣਦੇ ਹੋ?
ਕਿਉਂਕਿ ਮੈਂ ਪਾਵਰ ਲੂਮ ਦਾ, ਕੱਪੜੇ ਦਾ, ਫੈਕਟਰੀ ਦਾ ਮੈਂ ਖੁਦ ਕਾਰੀਗਰ ਸੀ, ਮਿਸਤਰੀ ਵੀ ਸੀ। ਕਿਉਂਕਿ ਤੁਸੀਂ ਵੇਖਿਆ ਹੋਏਗਾ, ਅੱਜ ਤੋਂ 20 ਸਾਲ, 25 ਸਾਲ ਪਹਿਲਾਂ ਵੇਖਿਆ ਜਾਵੇ ਤੇ ਸੂਰਤ ਜਾਈਏ, ਬੰਬੇ ਜਾਈਏ ਤੇ ਲੋਕ ਕਹਿੰਦੇ ਸੀ ਅੰਮ੍ਰਿਤਸਰ ਜਿਹੜੀ ਨਾ ਫੈਕਟਰੀ ਦਾ ਗੜ੍ਹ ਆ। ਕਿਸੇ ਟਾਈਮ ਤੇ ਗੜ੍ਹ ਹੁੰਦਾ ਸੀ। OCM ਸੀ ਸਭ, OCM ਬੰਦ ਹੋ ਗਿਆ, ਸੁਦੇਸ਼ੀ ਮਿਲ ਬੰਦ ਹੋ ਗਈ, ਜਿੱਥੇ 600, 700 ਬੰਦਾ ਕੰਮ ਕਰਦਾ ਸੀ। ਅੱਜ ਉਹ ਕਿੱਥੇ ਗਈਆਂ ਮਿੱਲਾਂ? ਉਹ ਕਿੱਥੇ ਗਿਆ ਉਸ ਇੰਡਸਟਰੀ ਕਿੱਥੇ ਗਈ? ਕਿੱਥੇ?
ਪਰ ਤੁਸੀਂ ਸਮਝਦੇ ਹੋ ਕਿ ਐਡੇ ਵੱਡੇ ਲੀਡਰਾਂ ਦੇ ਵਿੱਚ ਤੁਸੀਂ, ਜਿੱਥੇ ਵੱਡੀ ਵੱਡੀ ਪਾਰਟੀਆਂ ਨੇ ਅੱਜ ਦੀ ਡੇਟ 'ਚ, ਉਹ 'ਚ ਇੱਕ ਸ਼ਾਮ ਲਾਲ ਗਾਂਧੀ ਆਜ਼ਾਦ ਉਮੀਦਵਾਰ ਕਿਵੇਂ ਖੜਾ ਹੋ ਪਾਊਗਾ?
ਬਿਲਕੁਲ ਜੀ, ਮੈਂ ਅਗਰ ਇੱਕ ਐਮਪੀ ਅਗਰ ਚਾਹੇ ਤੇ ਕੀ ਨਹੀਂ ਹੋ ਸਕਦਾ? ਬੜਾ ਕੁਝ ਹੋ ਸਕਦਾ ਹੈ। ਸਿਰਫ ਇਹ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ।
ਪਰ ਲੋਕ ਤੁਹਾਡੇ ਜਜ਼ਬੇ ਨੂੰ ਜੇ ਮੰਨਣ ਤੇ, ਕਿਉਂਕਿ ਹਰ ਵਾਰ ਤੁਹਾਡੀ ਜ਼ਮਾਨਤ ਜ਼ਬਤ ਹੋਈ ਹੈ ਨਾ, ਸਵਾਲ ਤੇ ਇਹ ਹੈ ਕਿ ਹਰ ਵਾਰ ਤੁਹਾਡੀ ਜ਼ਮਾਨਤ ਜ਼ਬਤ ਹੁੰਦੀ ਹੈ ਤਾਂ ਲੋਕ ਤੁਹਾਡੇ ਜਜ਼ਬੇ ਨੂੰ ਕਿਵੇਂ ਸਮਝ ਲੈਣ?
ਬੱਚਾ ਇੱਕ ਵਾਰੀ ਫੇਲ ਹੋ ਜਾਏ ਤਾਂ ਮਤਲਬ ਇਹ ਨਹੀਂ ਕਿ ਉਹ ਡਿਗਰੀ ਨਹੀਂ ਕਰ ਸਕਦਾ।
ਤੁਸੀਂ 11 ਵਾਰੀ ਫੇਲ ਹੋ ਚੁੱਕੇ ਹੋ।
ਕੋਈ ਗੱਲ ਨਹੀਂ, ਹੁਣ 12ਵੀਂ, 13ਵੀਂ ਵਾਰ ਮੈਂ ਪਾਸ ਹੋਵਾਂਗਾ, ਇਸ ਵਾਰ ਮੈਂ ਪਾਸ ਹੋਵਾਂਗਾ।
ਜਿੱਤੋਗੇ ਇਸ ਵਾਰ?
ਹਾਂ, ਜਿੱਤਾਂਗਾ ਜ਼ਰੂਰ, ਔਰ ਇਸ ਵਾਰ ਹੀ ਜਿੱਤਾਂਗਾ, ਕਿਉਂਕਿ ਹੁਣ ਲਹਿਰ ਆਮ ਆਦਮੀ ਪਾਰਟੀ ਦੀ ਨਹੀਂ ਚੱਲਦੀ, ਬੀਜੇਪੀ ਦੀ ਨਹੀਂ ਚੱਲਦੀ, ਕਾਂਗਰਸ ਨਹੀਂ ਚੱਲਦੀ, ਅਕਾਲੀ ਦਲ ਦੀ ਨਹੀਂ ਚੱਲਦੀ। ਹੁਣ ਝੰਡਾ ਹੋਏਗਾ ਆਜ਼ਾਦ ਉਮੀਦਵਾਰ ਦਾ ਉੱਚਾ।
ਆਜ਼ਾਦ ਉਮੀਦਵਾਰ ਦਾ।
ਜੀ।
ਈ ਰਿਕਸ਼ਾ ਵਾਲਾ।
ਈ ਰਿਕਸ਼ੇ ਵਾਲਾ।
ਈ ਰਿਕਸ਼ੇ ਵਾਲਾ, ਕੀ ਤੁਹਾਡਾ ਨਾਮ ਦਈਏ ਤੁਹਾਨੂੰ?
ਸ਼ਾਮ ਲਾਲ ਗਾਂਧੀ ਈ ਰਿਕਸ਼ੇ ਵਾਲਾ।
ਈ ਰਿਕਸ਼ੇ ਵਾਲਾ। ਤੇ ਦੋ ਦੋ ਸਿਕਿਉਰਿਟੀਆਂ ਨਾਲ ਮਿਲਦੀਆਂ, ਜਦੋਂ ਘਰ ਜਾਂਦੇ ਹੋ, ਮੁਹੱਲੇ ਜਾਂਦੇ ਹੋ, ਲੋਕੀ ਪੁੱਛਦੇ ਨਹੀਂ ਕਿ ਅੱਜ ਕੱਲ੍ਹ ਬੜੀ ਟੌਰ ਟੱਪਾ ਰੱਖਿਆ?
ਨਹੀਂ, ਟੌਰ ਟੱਪਾ ਤਾਂ ਮੈਂ ਸ਼ੁਰੂ ਦੇ ਅੰਦਰ ਸਿੰਪਲ ਜਿਹਾ ਹੈਗਾ, ਪਜਾਮਾ, ਕੁਰਤਾ, ਟੁੱਟੀ ਜੁੱਤੀ ਪਾਈ ਆ ਮੈਂ। ਇਹ ਵੀ ਮੇਰੀ 50 ਰੁਪਏ ਦੀ ਜੁੱਤੀ ਤੁਸੀਂ ਦੇਖ ਸਕਦੇ ਜੀ। ਆ 50 ਰੁਪਏ ਦੀ ਜੁੱਤੀ ਆ, ਉਹ ਵੀ ਘਿਸ ਚੁੱਕੀ ਆ, ਤੁਸੀਂ ਆ ਦੇਖ ਸਕਦੇ ਹੋ। ਆਹ ਵੇਖੋ, ਆਹ ਵੇਖੋ, ਜੁੱਤੀ ਘਿਸੀ ਹੈ ਜੀ। ਅੱਛਾ। ਆ ਇੱਥੋਂ ਮੇਰੇ ਕੱਪੜੇ ਵੀ ਪਟੇ ਹੋਏ ਨੇ। ਅੱਛਾ। ਸਵਾਲ ਇਹ ਨਹੀਂ, ਸਾਰਾ ਅਕਲਮੰਦੀ ਕਹਿੰਦੇ ਨੇ, ਭੈਂਸ ਬੜੀ ਕਿ ਅਕਲ, ਅਕਲ ਹਮੇਸ਼ਾ ਬੜੀ ਹੁੰਦੀ ਆ। ਪਰਮਾਤਮਾ ਨੇ ਮੈਨੂੰ ਅਕਲ ਦਿੱਤੀ ਆ, ਉਸ ਅਕਲ ਦੇ ਬਲਬੂਤੇ 'ਤੇ ਸ਼੍ਰੀ ਰਾਮਦਾਸ ਦੀ ਨਗਰੀ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇਹਨੂੰ ਖੁਸ਼ਹਾਲ ਬਣਾਵਾਂਗਾ ਔਰ ਐਸਾ ਰੋਜ਼ਗਾਰ ਲੈ ਕੇ ਆਵਾਂਗਾ, ਸਾਡੇ ਪੰਜਾਬੀਆਂ ਨੂੰ ਬਾਹਰ ਨਾ ਜਾਣਾ ਪਵੇ, ਇੱਥੇ ਕੰਮਕਾਰ ਮਿਲੇ। ਔਰ ਨਸ਼ਾ ਇੱਥੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ।
ਪਰ ਤੁਹਾਡਾ ਬਜਟ ਕਿੰਨਾ? ਜਿੱਦਾਂ 95 ਲੱਖ ਦਾ ਬਜਟ ਰੱਖਿਆ ਤੁਸੀਂ, ਕਿੰਨਾ ਬਜਟ ਐਤਕੀ ਇਲੈਕਸ਼ਨਾਂ ਤੇ ਲਾਣਾ?
ਜੀ, ਮੇਰੇ ਕੋਲ ਤਾਂ ਪੈਸਾ ਹੈਗਾ ਹੀ ਨਹੀਂ, ਨੰਗਾ ਨਹਾਏਗਾ ਕੀ ਤੇ ਨਿਚੋੜੇਗਾ ਕੀ, ਮੇਰੇ ਕੋਲ ਕੁਛ ਨਹੀਂ ਹੈਗਾ। ਇਹ ਰਿਕਸ਼ਾ ਤੁਸੀਂ ਵੇਖ ਰਹੇ ਹੋ, ਇਹ ਮੈਂ ਕਿਸ਼ਤਾਂ ਵਿੱਚ ਲਿੱਤਾ ਹੈ।
ਕਿਸ਼ਤਾਂ ਤੇ ਈ ਰਿਕਸ਼ਾ ਹੈ? ਈ ਰਿਕਸ਼ਾ ਕਿਸ਼ਤਾਂ 'ਚ ਹੈ।
ਅੱਛਾ, ਤੇ ਤੁਸੀਂ ਦੇਖੋ ਕਿ ਇਹਨਾਂ ਦੀ ERickshaw ਵੀ ਕਿਸ਼ਤਾਂ ਤੇ ਹੈ। ਤੇ ਭਾਜੀ, ਕਿਸ਼ਤ ਲਾਣੀ ਕਿ ਆਪਣਾ ਚੋਣ ਪ੍ਰਚਾਰ ਕਰਨਾ ਕਿੱਦਾਂ ਮੁਸ਼ਕਲ ਨਹੀਂ ਹੈ? ਇੱਕ ਪਾਸੇ ਤੁਸੀਂ ਕਹੋਗੇ, ਇੱਕ ਪਾਸੇ ਮੇਰਾ ਸਵਾਲ ਹੈ, ਕਿਸ਼ਤ ਲਾਣੀ, ਇੱਕ ਪਾਸੇ ਲੋਕਾਂ 'ਚ ਵੀ ਜਾਣਾ, ਲੋਕ ਜਾ ਕੇ ਕਿਸੇ ਲਈ ਕਿਸੇ ਨੂੰ ਕੋਈ ਦੇਣਾ ਪੈਣਾ ਵੀ ਲੈਣਾ ਪੈਂਦਾ।
ਕੋਈ ਕੁਛ ਨਹੀਂ, ਕੋਈ ਮੁਸ਼ਕਲ ਨਹੀਂ। ਮੈਂ ਬਜਟ ਤਿਆਰ ਕਰਕੇ ਰੱਖਿਆ ਸੀ ਪਹਿਲਾਂ ਹੀ, ਕਿਸ਼ਤ ਮੈਂ ਉਤਾਰ ਚੁੱਕਿਆ ਵਾਂ। ਹੁਣ ਜਦੋਂ ਕਿਸ਼ਤ ਆਉਣੀ ਆ, ਉਦੋਂ Election ਖਤਮ ਹੋ ਜਾਣੀ ਆ। ਹਾਂਜੀ।
ਜਿੱਤੋਗੇ?
ਹਾਂ, ਜਿੱਤਾਂਗਾ, ਅਗਲੀ ਵਾਰ ਜਿੱਤਾਂਗਾ। ਤੁਸੀਂ ਦੇਖ ਰਹੇ ਹੋ, ਇੱਥੇ ਲਾਲ ਬੱਤੀ ਲੱਗੇਗੀ।
ਇੱਥੇ?
ਇੱਥੇ ਲਾਲ ਬੱਤੀ ਲੱਗੇਗੀ। ਇਸ ਲਾਲ ਬੱਤੀ ਤੇ ਲੱਗ ਕੇ ਤੇ ਮਾਤਾ ਲਾਲ ਜੀ ਦਾ ਇੱਥੇ ਮੰਦਿਰ ਦਾ ਦਰਸ਼ਨ ਕਰੂੰਗਾ ਔਰ ਆਸ਼ੀਰਵਾਦ ਲਵਾਂਗਾ।
ਮੈਂ ਨਾ ਹੋਵੇ ਤੁਸੀਂ ਕੱਲ੍ਹ ਨੂੰ ਲੀਡਰ ਐਮਪੀ ਬਣ ਜਾਓ ਤੇ ਬਾਅਦ ਦੇ ਵਿੱਚ ਭੁੱਲ ਭੱਲ ਜਾਂਦੇ ਲੋਕੀ। ਪਹਿਲੇ ਸਾਰੀ ਇਹੋ ਜਿਹੀਆਂ ਗੱਲਾਂ ਕਰਦੇ ਆ ਲੀਡਰ, ਪਹਿਲੇ ਸਕੂਟਰਾਂ ਤੇ ਜਾਂਦੇ ਨੇ, ਪਰ ਜਦੋਂ ਬਣ ਜਾਂਦੇ ਨੇ ਤੇ ਫਿਰ ਉਹ ਵੀ ਗੱਡੀਆਂ ਵੱਡੀਆਂ ਰੱਖਦੀਆਂ।
ਕੇਜਰੀਵਾਲ ਨਹੀਂ ਹੈਗਾ ਜੀ। ਮੈਂ ਕੇਜਰੀਵਾਲ ਨਹੀਂ ਹੈ, ਮੈਂ ਸੱਚ ਬੋਲ ਰਿਹਾ ਵਾਂ। ਕਈਆਂ ਦਾ ਝੂਠ ਬੋਲਣ ਦਾ ਆਦਤ ਨਹੀਂ, ਮੇਰੀ ਝੂਠ ਬੋਲਣ ਦੀ ਆਦਤ ਨਹੀਂ ਹੈ। ਮੇਰੇ ਪਾਪਾ ਜਿਹੜੇ ਨੇ, ਉਹ ਵੀ ਰਕਸ਼ਾ ਵਾਹੁੰਦੇ ਸੀ। ਰਕਸ਼ਾ ਵਾਹ ਕੇ ਉਹਨਾਂ ਨੇ ਪੈਂਡਲ ਵਾਲਾ ਮੈਨੂੰ ਪਾਲਿਆ ਪੋਸ਼ਿਆ, ਵੱਡਾ ਕੀਤਾ। ਮੇਰੇ ਮਾਤਾ ਜੀ ਇਹ ਕੋਠੀਆਂ ਦੇ ਭਾਂਡੇ ਭੁੰਡੇ ਮਾਂਜਦੇ ਸੀ। ਬੜਾ ਸਟਰਗਲ ਕਰਕੇ ਉਹਨਾਂ ਨੇ ਮੈਨੂੰ ਪਾਲਿਆ ਪੋਸ਼ਿਆ। ਜੋ ਮੈਨੂੰ ਸਿਖਾਇਆ ਉਹਨਾਂ ਨੇ, ਉਹ ਮੈਂ ਕਰਦਾ ਪਿਆ ਵਾਂ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਮੈਂ ਅੱਜ ਇੱਥੇ ਤੱਕ ਪਹੁੰਚਿਆ ਵਾਂ। ਔਰ ਮੇਰੇ ਜਿਹੇ ਹੋਰ ਵੀ ਲੋਕ ਜਿਹੜੇ ਹੋਣਗੇ, ਉਹਨਾਂ ਨੂੰ ਵੀ ਅਗਾਂਹ ਮੈਂ ਲੈ ਕੇ ਜਾਵਾਂਗੇ ਕਿ ਉਹ ਵੀ ਤਰੱਕੀ ਕਰਨ, ਸਾਡੇ ਅੰਮ੍ਰਿਤਸਰ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ।
ਬਿਲਕੁਲ, ਦਿਲ ਦੇ ਤੁਸੀਂ ਵੇਖੋ, ਦਿਲ 'ਚ ਜਜ਼ਬਾ।
ਇੱਕ ਜਜ਼ਬਾ ਹੈਗਾ ਹੈ।
ਤਾਂ ਮੋਬਾਈਲ ਨੰਬਰ ਵੀ ਉਹਨਾਂ ਨੇ ਆਪਣਾ, ਤੁਸੀਂ ਦੇਖੋ, ਆਪਣੇ ERickshaw ਦੇ ਉੱਪਰ ਰੱਖਿਆ ਹੈ, 97810 48042। ਤਾਂ ਹੁਣ ਚੱਲਦੇ ਹਾਂ ਮੰਤਰੀ ਜੀ ਨਾਲ ਸਫ਼ਰ ਦੇ ਉੱਤੇ। ਤੁਸੀਂ ਦੇਖੋ, ਖੁਦ ਹੀ ERickshaw ਚਲਾਉਂਦੇ ਨੇ ਔਰ ਖੁਦ ਹੀ ERickshaw ਚਲਾ ਕੇ ਤਾਂ ਪੁਲਿਸ ਕਰਮੀ ਜਿਹੜੇ ਸਿਕਿਉਰਿਟੀ ਗਾਰਡਸ ਉਹਨਾਂ ਨੂੰ ਮਿਲੇ ਨੇ ਜਿਹੜੇ, ਕਿਉਂਕਿ ਜਦੋਂ ਤੁਸੀਂ ਨਾਮਾਂਕਨ ਪੱਤਰ ਭਰਦੇ ਹੋ ਤੇ ਤੁਹਾਨੂੰ ਦੋ ਸਿਕਿਉਰਿਟੀ ਗਾਰਡਸ ਮਿਲਦੇ ਨੇ, ਤਾਂ ਉਹ ਦੋ ਸਿਕਿਉਰਿਟੀ ਗਾਰਡਸ ਦੇ ਨਾਲ ਜਿਹੜਾ ਹੈ ਇਸ ਵੇਲੇ ਉਹ ਆਪਣੀ ਕੈਂਪੇਨ ਨੂੰ ਜਿਹੜਾ ਹੈ ਅੱਗੇ ਲੈ ਕੇ ਜਾ ਰਹੇ ਨੇ। ਤਾਂ ਇਹਨਾਂ ਨੂੰ ਅਸੀਂ ਸ਼ੁਭਕਾਮਨਾਵਾਂ ਦਾਂਗੇ, ਕਿਉਂਕਿ ਉਹਨਾਂ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਹਾਂ ਤੇ ਗਰੀਬ ਆਦਮੀ ਦੇ ਅੰਦਰ ਇੱਕ ਸੋਚ ਹੁੰਦੀ ਹੈ ਗਰੀਬ ਦਾ ਭਲਾ ਕਰਨ ਦੀ, ਤੇ ਉਸ ਗਰੀਬ ਦੀ ਭਲਾਈ ਵਾਸਤੇ ਮੈਂ ਇਸ ਵਾਰ ਚੋਣਾਂ 'ਚ ਖੜਾ ਹੋਇਆ। ਭਾਵੇਂ ਬਹੁਤ ਵਾਰ ਹਾਰ ਮਿਲ ਚੁੱਕੀ ਹੈ, ਲੇਕਿਨ ਇਸ ਵਾਰ ਮੈਂ ਜ਼ਰੂਰ ਜਿੱਤਾਂਗਾ ਔਰ ਉਹ ਦਿਨ ਆਏਗਾ ਜਿਸ ਦਿਨ ਮੇਰੀ ERickshaw ਦੇ ਉੱਤੇ ਵੀ ਲਾਲ ਬੱਤੀ ਲੱਗੇਗੀ ਔਰ ਮੈਂ ਇੱਕ ਐਮਪੀ ਦੇ ਤੌਰ ਦੇ ਵਿੱਚ ਲੋਕਾਂ 'ਚ ਵਿਚਰਦਾ ਨਜ਼ਰ ਆਵਾਂਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, amritsar।